ਇਹ ਲਾਡੇ ਪੁੱਤ, ਤਾਂ ਉੱਠ ਪੁੱਤ। ਇਹ ਸਵੇਰੇ ਤਾਂ ਹੀ ਸਿਵਲ ਹਸਪਤਾਲ ਵਿੱਚ ਮੈਂ ਯੋ ਇੰਟਰਵਿਊ ਦੇਣ ਜਾਣਾ, ਜੇ ਉੱਥਾ ਡਾਕਟਰ ਨੇ ਤੈਨੂੰ ਪੁੱਛਿਆ ਨਾ ਸਵਾਲ ਵੀ ਜੇ ਕੋਈ ਕੁੜੀ ਬੇਹੋਸ਼ ਹੋ ਗਈ, ਉਸ ਨੂੰ ਹੋਸ਼ ਕੇ ਵਿੱਚ ਮੈਂ ਕਿਸ ਤਰ੍ਹਾਂ ਲੈ ਕੇ ਆਣਾ, ਫੇਰ ਤੰਨੇ ਉਹਨਾਂ ਨੂੰ ਕਹਿਣਾ ਵੀ ਜੇ ਕੁੜੀ ਬੇਹੋਸ਼ ਹੋ ਗਈ, ਉਸਕੇ ਮੂੰਹ ਮਾ ਮੂੰਹ ਲਾ ਕੇ ਉਸ ਨੂੰ ਸਾਹ ਦੇਣਾ, ਔਰ ਜਦ ਹਵਾ ਉਸਕੇ ਫੇਫੜਿਆਂ ਵਿੱਚ ਜਾਵੇਗੀ, ਫਿਰ ਵਾ ਕੁੜੀ ਹੋਸ਼ ਕੇ ਵਿੱਚ ਆ ਜਾਏਗੀ। ਸਮਝ ਗਿਆ? ਇਹ ਪਾਪੇ, ਇਹ ਕੁੜੀ ਨੂੰ ਬੇਹੋਸ਼ ਕਿਸ ਤਰ੍ਹਾਂ ਕਰਨਾ? ਘੰਟੇ ਯੋਹੀ ਗੱਲਾਂ ਤੇਰੇ ਦਿਮਾਗ। ਯੋ ਤਾਂ ਰੱਬ ਦਾ ਲੱਖ ਲੱਖ ਸ਼ੁਕਰ ਸੁਪਨਾ ਤਾ। ਯੋ ਮਾਰਾ ਬੁੜਾ ਨਾ ਦੇਖ ਦੇਖ ਕਾ ਹਿੰਦੀ ਫਿਲਮਾਂ, ਇਸਕੇ ਦਿਮਾਗ ਮਾ ਪਤਾ ਨਹੀਂ ਕਿਹੜਾ ਐਕਟਰ ਵੜ ਗਿਆ। ਉਰਾ ਵੀ ਨੀ ਟਿਕਣ ਦਿੰਦਾ, ਕੈਨੇਡਾ ਵਿੱਚ ਵੀ ਨੀ ਟਿਕਣ ਦਿੰਦਾ ਮੈਨੂੰ ਦੱਸ। ਨਕਲੀ ਸਾਹ। ਉਰੇ ਤਾਂ ਉਹੀ ਸਾਹ ਨਿਕਲੇ ਪਏ, ਲਾਡੇ ਕੇ ਦਿਹਾੜੀ ਲੱਗ ਰਹੀ ਥੀ। ਬੇਸਮੈਂਟ ਕੇ ਵਿੱਚ ਨਾ ਇੰਟਰਨੈਟ ਕੇ ਟਾਵਰ ਆ ਰਹੇ, ਨਾ ਹਵਾ ਆ ਰਹੀ। ਉਰੇ ਬਣਾ ਲਿਆ ਭੌਰੇ ਕੇ, ਭੌਰੇ ਵਾਲਾ ਬਾਬਾ ਬਣਾ ਕੇ ਰੱਖ ਦਿਆ ਮੈਨੂੰ ਥਾਨੇ। ਜੇ ਬੁਲਾ ਲਿਓ ਵਾਪਸ ਇੰਡੀਆ। ਉੱਥਾ ਕੱਢ ਲਿਓ ਜਿਹੜੇ ਮੇਰੇ ਸਾਹ ਕੱਢਣੇ। ਸੁਪਨੇ ਮਾ ਟਿਕਦਾ ਬੁੜਾ ਮਾਰਾ।